ਆਓ ਗੁਰੂ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ, ਕਿਉਂਕਿ ਇਹ ਫਤਿਹ ਮੈਨੂੰ ਅਸੀਸ ਵਜੋਂ ਚਾਹੀਦੀ ਹੈ। ਮੈਂ ਸੋਚ ਰਿਹਾ ਸੀ ਵੀ ਵੀਰਾਂ ਨੇ ਸੱਭਿਆਚਾਰ ਦਾ ਵਿਸ਼ਾ ਜਿਹੜਾ ਦਿੱਤਾ ਹੈ, ਨੈਚੁਰਲੀ ਗੱਲ ਹੈ ਵੀ ਅਸੀਂ ਸੱਭਿਆਚਾਰ ਦੇ ਨਾਲ ਨਾਲ ਆਪਣੇ ਸੱਭਿਆਚਾਰ ਦੀ ਗੱਲ ਵੀ ਕਰਾਂਗੇ। ਤਾਂ ਉਸ ਵਿਅਕਤੀ ਨੂੰ ਦਿੱਤਾ ਹੈ ਜਿਹਨੇ ਉਣੱਤਰ ਸਾਲ ਦੀ ਜ਼ਿੰਦਗੀ ਵਿੱਚ ਛਿਆਹਠ ਸਾਲ ਪੰਜਾਬ ਤੋਂ ਬਾਹਰ ਰਿਹਾ। ਡੇਢ ਸਾਲ ਦਾ ਸੀ ਜਦੋਂ ਮੈਂ ਲਖਨਊ ਪਿਤਾ ਦੀ ਗੋਦ ਵਿੱਚ ਗਿਆ ਵਾਂ, ਤੇ ਡੇਢ ਸਾਲ ਹੀ ਹੋਇਆ ਮੈਨੂੰ ਉੱਥੋਂ ਦੀ ਆਇਆ। ਬਹੁਤ ਵੱਡਾ ਚੈਲੰਜ ਹੈ। ਦੂਜੀ, ਨਾ ਮੈਂ ਕੋਈ ਪ੍ਰੋਫੈਸਰ ਹਾਂ ਨਾ ਵਿਦਵਾਨ ਹਾਂ। ਆਪ ਸਭ ਦੀ ਜਾਣਕਾਰੀ ਲਈ, ਕਿਉਂਕਿ ਖੁੱਲੀਆਂ ਥੋੜੇ ਦੋ ਚਾਰ ਬੇਨਤੀਆਂ ਤੁਹਾਡੇ ਚਰਨਾਂ 'ਚ ਕਰਨੀਆਂ ਹਨ, ਖੁੱਲੀਆਂ ਗੱਲੀਆਂ ਗੱਲਾਂ ਕਰਨੀਆਂ ਜੋ ਮਹਿਸੂਸ ਕੀਤਾ ਹੈ। ਪ੍ਰੋਫੈਸ਼ਨ ਵਜੋਂ ਮੈਂ ਸਪੋਰਟਸ ਅਥਾਰਟੀ ਆਫ ਇੰਡੀਆ ਤੋਂ ਕਬੱਡੀ ਦਾ ਨੈਸ਼ਨਲ ਕੋਚ ਰਿਟਾਇਰ ਹੋਇਆ ਵਾਂ, ਖਿਡਾਰੀ ਆਦਮੀ ਹਾਂ, ਤੇ ਕੁਝ ਖੁੱਲ ਖੁੱਲੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ। ਆਓ ਗੁਰੂ ਦੀ ਬਖਸ਼ੀ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਨੂੰ ਵਿਸ਼ਾ ਦਿੱਤਾ ਗਿਆ ਹੈ, ਸੱਭਿਆਚਾਰ ਮੇਰੀ ਪਹਿਚਾਨ। ਪਰ ਮੈਂ ਸੋਚਦਾ ਵੀ ਹਰ ਸੱਭਿਆਚਾਰ ਜਿੱਥੇ ਵੀ ਲੋਕਾਂ ਦੀ ਹੈ ਆਪਣੀ ਆਪਣੀ, ਉਹ ਹਰ ਇੱਕ ਵਿਅਕਤੀਆਂ ਦੀ ਆਪਣੀ ਆਪਣੀ ਪਹਿਚਾਣ ਹੀ ਹੁੰਦੀ ਹੈ। ਅਸੀਂ ਥੋੜੀ ਬਹੁਤ ਗੱਲ ਕਰਕੇ, ਸੱਭਿਆਚਾਰ ਦੀ ਗੱਲ ਕਰਕੇ, ਫਿਰ ਮੇਰੇ ਖਿਆਲ ਨਾਲ ਅਸੀਂ ਗੱਲ ਕਰਾਂਗੇ ਵੀ ਮੇਰਾ ਸੱਭਿਆਚਾਰ ਮੇਰਾ ਮਾਣ। ਗੱਲ ਅਸੀਂ ਉੱਥੇ ਨਿਬੇੜਨੀ ਹੈ ਤੇ ਉੱਥੇ ਲੈ ਕੇ ਜਾਣੀ ਹੈ ਵੀ ਅਸੀਂ ਪ੍ਰਾਊਡ ਮਹਿਸੂਸ ਕਰੀਏ ਵੀ ਸਾਡਾ ਸੱਭਿਆਚਾਰ ਦੁਨੀਆ ਵਿੱਚ ਇੱਕ ਵੱਖਰਾ ਆਪਣਾ ਰੂਪ ਰੱਖਦਾ, ਆਪਣੀ ਥਾਂ ਰੱਖਦਾ। ਪਰ ਆਓ, ਦੁਨੀਆ ਦੇ ਵਿਦਵਾਨਾਂ ਨੇ ਸੱਭਿਆਚਾਰ ਬਾਰੇ ਕਿਹਾ ਕੀ ਹੈ? ਉਹ ਕਹਿੰਦੇ ਨੇ ਵੀ ਸੱਭਿਆਚਾਰ ਮਨੁੱਖ ਦੁਆਰਾ ਸਿਰਜੀ ਜੀਵਨ ਜਾਚ। ਇੱਕ ਵਿਦਵਾਨ ਪਰਿਭਾਸ਼ਾ ਕਰਦਾ ਹੈ ਵੀ ਮਨੁੱਖ ਦੁਆਰਾ ਸਿਰਜੀ ਜੋ ਜੀਵਨ ਜਾਚ ਹੈ, ਉਹ ਸਿਰਜਣ ਵਾਲੇ ਗਰੁੱਪ ਦੀ ਸੱਭਿਆਚਾਰ ਅਖਵਾਉਂਦਾ ਹੈ। ਦੂਜਾ ਕਹਿੰਦਾ ਵੀ ਕਿਸੇ ਸਮਾਜ ਦੇ ਗਹਿਰਾਈ ਤੱਕ ਵਿਆਪਕ ਗੁਣਾਂ ਦੇ ਸਮੁੱਚਾ ਦਾ ਨਾਮ, ਸਮੁੱਚ ਦਾ ਨਾਮ ਸੱਭਿਆਚਾਰ ਹੈ। ਹੁਣ ਇੱਥੇ ਇੱਕ ਵਿਸ਼ੇਸ਼ ਹੈ ਵੀ ਗੁਣਾਂ ਦਾ, ਜਿਹੜੇ ਉਸ ਸਮਾਜ ਵਿੱਚ ਔਗਣਾ ਭਰੇ ਵਿਅਕਤੀ ਨੇ ਜਾਂ ਕੁਝ ਐਸੀ ਐਕਟੀਵਿਟੀ ਕਰਦੇ ਨੇ, ਉਹ ਸੱਭਿਆਚਾਰ ਦਾ ਅੰਗ ਨਹੀਂ, ਕਿਉਂਕਿ ਜਿਹਨੂੰ ਸਮਾਜ ਪ੍ਰਵਾਨ ਕਰਦਾ ਹੈ ਉਹ ਐਕਟੀਵਿਟੀ ਸਮਾਜ ਸੱਭਿਆਚਾਰ ਦਾ ਅੰਗ ਹੁੰਦੇ ਨੇ। ਇਹ ਵੱਖਰੀ ਗੱਲ ਹੈ ਵੀ ਕੁਝ ਚੀਜ਼ਾਂ ਐਸੀਆਂ ਨੇ ਜਿਹਦਾ ਕਿਸੇ ਖਾਸ ਏਰੀਏ ਵਿੱਚ ਸਾਡੇ ਪ੍ਰਵਾਨ ਨਹੀਂ ਹੁੰਦਾ, ਪਰ ਦੂਜੇ ਦੇਸ਼ਾਂ ਵਿੱਚ ਉਹ ਪ੍ਰਵਾਨ ਹੈ, ਉਹ ਸੱਭਿਆਚਾਰ ਦਾ ਅੰਗ ਹੈ। ਜਿੱਦਾਂ ਬਾਹਰ ਬੀਚ ਤੇ ਸਨ ਬਾਥ ਜਾਂ ਜਿਸ ਤਰ੍ਹਾਂ ਵਿਚਰਨਾ, ਉਹ ਸਾਡੇ ਦੇਸ਼ ਵਿੱਚ ਨਹੀਂ ਪ੍ਰਵਾਨ ਹੈ।
ਤੇ ਜਿਹਨੂੰ ਸਮਾਜ, ਪਾਰਟਿਕੂਲਰ ਵਿਸ਼ੇਸ਼ ਸਮਾਜ ਪ੍ਰਵਾਨ ਕਰਦਾ ਵੇ, ਉਹ ਉਸ ਸਮਾਜ ਦਾ, ਉਹਦੇ 'ਚ ਵਿਸ਼ੇ ਆ ਜਾਂਦੇ ਨੇ ਸੋਚਣਾ, ਵਿਚਾਰਨਾ, ਕਾਰਜ ਕਰਨੇ, ਖਾਣ ਪੀਣ, ਬੋਲਣ, ਨੱਚਣ, ਗਾਉਣ, ਸਾਹਿਤ ਕਲਾ, ਆਰਕੀਟੈਕਟ ਵਿੱਚ ਉਹ ਰੂਪਵਾਨ ਹੁੰਦਾ ਹੈ। ਬੜੇ ਸੌਖੇ ਸ਼ਬਦਾਂ ਵਿੱਚ ਇੱਕ ਵਿਦਵਾਨ ਕਹਿੰਦਾ ਹੈ ਵੀ ਇਹਨੂੰ ਇਹ ਸਮਝ ਲਓ ਵੀ ਜੋ ਇੱਕ ਪੀੜ੍ਹੀ ਵਿਰਸੇ ਵਜੋਂ ਦੂਜੀ ਆਪਣੀ ਪੀੜ੍ਹੀ ਨੂੰ ਦਿੰਦੀ ਹੈ ਨਾ, ਉਹ ਸੱਭਿਆਚਾਰ ਹੈ। ਜਿਹੜੀ ਡੂਜ਼ ਡੋਂਟਸ ਜਿਹੜੀ ਗੱਲ ਕਰਦੇ ਨੇ ਵੀ ਇਹ ਕਰਨਾ ਹੈ, ਕਰਨਾ ਹੈ, ਉਹ ਸੱਭਿਆਚਾਰ ਹੈ। ਇਹਦੇ ਵਿੱਚ ਸੱਭਿਆਚਾਰ ਦੇ ਅੰਗ ਵਜੋਂ ਸਭ ਤੋਂ ਪਹਿਲਾਂ ਗਿਣਿਆ ਜਾਂਦਾ ਹੈ ਪਦਾਰਥ ਸੱਭਿਆਚਾਰ। ਪਦਾਰਥ ਸੱਭਿਆਚਾਰ ਵਿੱਚ ਆ ਜਾਂਦਾ ਵੀ ਜੋ ਮਨੁੱਖ ਨੇ ਸਿਰਜਿਆ ਹੈ ਆਪ, ਰੋਟੀ ਖਾਣ ਦਾ ਢੰਗ, ਕੱਪੜਾ ਪਾਉਣ ਦਾ ਢੰਗ, ਮਕਾਨ, ਕੰਮ ਧੰਦੇ, ਸਾਜੋ ਸਮਾਨ, ਘਰ ਦਾ ਫਰਨੀਚਰ, ਰਹਿਣ ਦਾ ਢੰਗ, ਪਹਿਰਾਵਾ, ਹਾਰ ਸ਼ਿੰਗਾਰ, ਰਹਿਣ ਸਹਿਣ ਤੇ ਖਾਣ ਪੀਣ, ਇਹ ਸਾਰੀ ਚੀਜ਼ਾਂ ਨੂੰ ਮੋਟੇ ਤੌਰ ਤੇ ਜੇ ਤੁਸੀਂ ਨੋਟ ਕਰਨਾ ਚਾਹੋ ਤੇ ਉਹਨੂੰ ਕਹਿੰਦੇ ਨੇ ਪਦਾਰਥ ਸੱਭਿਆਚਾਰ। ਕੰਮ ਧੰਦੇ ਬੜੀ ਕਲੀਅਰ ਜਿਹੀ ਗੱਲ ਹੈ ਵੀ ਇਲਾਕਾ ਜਿਹੋ ਜਿਹਾ, ਜੇ ਖੇਤੀ ਵਾਲਾ ਹੈ ਤੇ ਉਹ ਜਾਂ ਉਹਦੇ ਔਜ਼ਾਰ, ਉਹਦੇ ਤਿਆਰੀ ਕਰਨਾ, ਉਹਦੇ ਚ ਉਹਦੇ ਚ ਰਹਿਣਾ। ਸਾਜੋ ਸਮਾਨ, ਸਾਜੋ ਸਮਾਨ ਵੀ ਡਿਪੈਂਡ ਕਰਦਾ ਵੀ ਹਰ ਤਰ੍ਹਾਂ ਦੇ ਹਰ ਖੇਤਰ ਦੇ ਆਪਣੇ ਜਿਹੜੇ ਘਰ ਦੇ ਰਹਿਣ ਸਹਿਣ ਦੇ ਫਰਨੀਚਰ ਉਹ ਆਪਣੇ ਆਪਣੇ ਢੰਗ ਦੇ ਨੇ। ਪਹਿਰਾਵਾ ਸਾਨੂੰ ਸਾਰਿਆਂ ਨੂੰ ਪਤਾ ਹੈ, ਪਹਿਰਾਵੇ ਦਾ ਤੇ ਇੱਥੋਂ ਤੱਕ ਹੈ ਕਿ ਪਹਿਰਾਵਾ ਦੇਖ ਕੇ ਬੰਦਾ ਪਛਾਣਿਆ ਜਾਂਦਾ ਹੈ। ਮੈਂ ਕਹਿੰਦਾ ਪਹਿਰਾਵੇ ਦੀ ਇੱਕ ਅੰਗ ਲੈ ਲਓ ਸਿਰਫ, ਪਗੜੀ। ਪਗੜੀ ਦੇਖ ਕੇ ਤੁਸੀਂ ਜਾਣ ਸਕਦੇ ਹੋ ਵੀ ਇਹ ਰਾਜਸਥਾਨੀ ਹੈ, ਇਹ ਮਰਾਠੀ ਹੈ, ਹੁੰਦਾ ਨਾ ਵੀ ਇਹ ਪੰਜਾਬ ਦੀ ਹੈ। ਸਿਰਫ ਪਗੜੀ ਦੇ ਢੰਗ ਨੂੰ ਦੇਖ ਕੇ ਅਸੀਂ ਬੰਦੇ ਨੂੰ ਜਾਣ ਜਾਂਦੇ ਹਾਂ। ਹਾਰ ਸ਼ਿੰਗਾਰ, ਸਾਡੇ ਇੱਧਰ ਸੋਨੇ ਦੇ ਜਾਂ ਚਾਂਦੀ ਦੇ ਗਹਿਣੇ, ਬਹੁਤ ਸਾਰੇ ਐਸੇ ਏਰੀਏ ਨੇ ਜਿੱਥੇ ਕੇਵਲ ਚਾਂਦੀ ਦੇ, ਬਹੁਤ ਸਾਰੇ ਐਸੇ ਨੇ ਜਿੱਥੇ ਉੱਥੇ ਨੇਚਰ ਦੇ ਨਗ ਜਾਂ ਕੁਦਰਤੀ ਲੱਕੜ ਦੇ ਇਸੇ ਡਿਜ਼ਾਈਨ ਦੇ ਉਹਨਾਂ ਦੇ ਹਾਰ ਸ਼ਿੰਗਾਰ ਦੇ, ਰਹਿਣ ਸਹਿਣ ਦੇ, ਇਹ ਸਾਰੀਆਂ ਬਹੁਤ ਸਾਰੀਆਂ ਚੀਜ਼ਾਂ ਨਾ ਜਲਵਾਯੂ ਉੱਤੇ ਡਿਪੈਂਡ ਵੀ ਕਰਦੀਆਂ ਨੇ। ਆਪ ਜੀ ਨਾਲ ਮੈਂ ਕਿਉਂਕਿ ਸਪੋਰਟਸ ਵਿੱਚ ਰਹਿੰਦੇ ਹੋਏ ਪੂਰੇ ਹਿੰਦੁਸਤਾਨ ਵਿੱਚ ਵਿਚਰਨ ਦਾ ਮੌਕਾ ਮਿਲਿਆ, ਮੈਂ ਖਾਣ ਪੀਣ ਦੀ ਗੱਲ ਕਰ ਲਵਾਂ ਵੀ ਖਾਣ ਪੀਣ ਸਾਡੇ ਇੰਡੀਆ ਦੀ ਗੱਲ ਕਰ ਲਵਾਂ, ਸਾਊਥ ਵਿੱਚ ਤੁਹਾਨੂੰ ਪਤਾ ਵੀ ਮੈਕਸਿਮਮ ਚਾਵਲ ਖਾਦੇ ਜਾਂਦੇ ਨੇ ਤੇ ਨਾਰਥ ਵਿੱਚ ਭਾਰਾ ਖਾਣਾ, ਪਰਾਠੇ ਔਰ ਸਾਡਾ ਡਾਈਟ ਹੈ।
ਜੇ ਸਾਊਥ ਵਾਲਾ ਬੰਦਾ, ਜਦੋਂ ਟੀਮਾਂ ਇੱਧਰ ਆਉਂਦੀਆਂ ਨੇ, ਸਾਡੇ ਖੇਡਣ ਆਉਂਦੀਆਂ ਨੇ, ਤੇ ਇੱਧਰੋਂ ਲਾਈਕ ਕਰਦੇ ਨੇ ਵੀ ਸਾਨੂੰ ਇਹ ਖਾਣਾ ਪਚਦਾ ਨਹੀਂ, ਡਾਈਜੈਸਟ ਨਹੀਂ ਹੁੰਦਾ। ਜੋ ਨਾਰਥ ਦੀ ਟੀਮਾਂ ਸਾਊਥ ਵਿੱਚ ਜਾਂਦੀਆਂ ਹੁੰਦੀਆਂ ਨੇ, ਖੇਡਣ ਜਾਂਦੇ ਸਨ, ਉਹ ਕਹਿੰਦੇ ਨੇ ਵੀ ਸਾਨੂੰ ਤੇ ਦੋ ਘੰਟੇ ਬਾਅਦ ਭੁੱਖ ਲੱਗ ਜਾਂਦੀ, ਚਾਵਲ ਨਾਲ ਸਾਡਾ ਢਿੱਡ ਹੀ ਨਹੀਂ ਭਰਦਾ, ਸਾਨੂੰ ਰੋਟੀ ਦਾ ਪ੍ਰਬੰਧ ਕਰਕੇ ਦਿਓ। ਉਧਰ ਜਲਵਾਯੂ ਜਿਹੜੀ ਹੈ, ਇੱਧਰ ਭਾਰਾ ਹੈ, ਉਧਰ ਹਲਕਾ ਹੈ। ਉਧਰ ਹਲਕਾ ਖਾਣਾ ਖਾਧਾ ਜਾਂਦਾ ਹੈ। ਤੇਲ ਵਜੋਂ ਵੀ ਉਹ ਨਾਰੀਅਲ ਦਾ ਤੇਲ ਵਰਤਦੇ ਨੇ, ਜੋ ਬੜਾ ਲਾਈਟ ਹੁੰਦਾ ਹੈ। ਇਹ ਜਲਵਾਯੂ ਕਰਕੇ ਸੱਭਿਆਚਾਰ ਦਾ ਇਹ ਅੰਗ ਹੈ। ਉਧਰ ਉਹ ਨਾਰੀਅਲ ਦਾ ਤੇਲ ਵਰਤਦੇ ਨੇ, ਇੱਧਰ ਅਸੀਂ ਸਰ ਸਰ੍ਹੋਂ ਦਾ ਵਰਤ ਕੇ ਨਾਲ ਦੇਸੀ ਘੀ ਵੀ ਵਰਤਦੇ ਹਾਂ। ਇਹਦਾ ਇੱਕ ਹੋਰ ਫਰਕ ਵੀ ਪੈਂਦਾ ਕਲਚਰ ਵਿੱਚ, ਸਪੋਰਟਸ ਵਿੱਚ। ਕਿੱਦਾਂ ਮੈਂ ਸਪੋਰਟਸ ਦਾ ਬੰਦਾ ਤਾਂ ਮੈਂ ਤੁਹਾਨੂੰ ਐਗਜ਼ਾਮਪਲ ਦਿਆਂ, ਤੁਸੀਂ ਅਗਰ ਕਦੀ ਨੋਟ ਨਹੀਂ ਕੀਤਾ ਹੋਵੇ ਤਾਂ ਨੋਟ ਕਰਿਆ ਜੇ। ਜਿਤਨੇ ਵੀ ਸਮੁੰਦਰ ਦੇ ਕੰਢੇ ਦੇ ਏਰੀਏ ਨੇ, ਉਧਰ ਤੁਹਾਨੂੰ ਸਪੀਡੀ ਇਵੈਂਟ ਵਾਲੇ ਬੰਦੇ ਮਿਲਣਗੇ, ਔਰ ਜਿਤਨੇ ਤੁਹਾਡੇ ਸਮੁੰਦਰ ਤੋਂ ਦੂਰ ਨਾਰਥ ਵਾਲੇ ਪਾਸੇ ਆਓਗੇ, ਉਤਨੇ ਤੁਹਾਨੂੰ ਹੈਵੀ ਪਾਵਰ ਵਾਲੇ ਗੇਮਸ ਵਾਲੇ ਮਿਲਣਗੇ। ਕਦੀ ਵੀ ਤੁਹਾਨੂੰ weight lifter south ਦਾ ਨਹੀਂ ਮਿਲੇਗਾ, ਰੈਸਲਿੰਗ ਵਾਲਾ ਬੰਦਾ ਕਦੀ ਵੀ ਸਾਊਥ ਦਾ ਨਹੀਂ ਮਿਲੇਗਾ, ਔਰ ਸਪ੍ਰਿੰਟਰ ਸੌ ਮੀਟਰ, ਦੋ ਸੌ ਮੀਟਰ ਦੌੜਾਕ ਕਦੀ ਵੀ ਤੁਹਾਨੂੰ ਨਾਰਥ ਵਿੱਚ ਨਹੀਂ ਮਿਲੇਗਾ, ਇਹ ਹਮੇਸ਼ਾ ਤੁਹਾਨੂੰ ਸਾਊਥ ਵਿੱਚ ਮਿਲੇਗਾ, ਕਿਉਂਕਿ ਜਿਤਨੀ ਸਪੀਡੀ ਇਵੈਂਟਸ ਨੇ, ਈਵਨ ਸਵਿਮਿੰਗ ਵਿੱਚ ਵੀ ਦੇਖ ਲਓ, ਜਿਹੜੇ ਮਿਡਲ ਦੇ ਨੇ ਨਾ, ਜਿਹੜੇ ਪਾਵਰ ਔਰ ਸਪੀਡ ਦੋਨੋਂ ਚਾਹੀਦੀਆਂ ਨੇ, ਹਾਕੀ ਹੈ ਜਾਂ ਫੁੱਟਬਾਲ, ਇਹ ਤੁਹਾਨੂੰ ਮਿਡ ਵਿੱਚ ਮਿਲੇਗਾ। ਮਿਡਲ ਡਿਸਟੈਂਸ ਪੰਦਰਾਂ ਸੌ ਤੁਸੀਂ ਨੋਟ ਕਰੋ, ਜਿੰਨੇ ਵੀ ਭਾਰਤ ਦੇ ਤੁਹਾਡੇ ਰਾਮ ਸਿੰਘ, ਜਿੰਨੇ ਵੀ ਖਿਡਾਰੀ ਮਿਡਲ ਡਿਸਟੈਂਸ ਵਾਲੇ ਹੋਏ ਨੇ, ਪੰਦਰਾਂ ਸੌ ਮੀਟਰ ਵਾਲੇ, ਪੰਜ ਹਜ਼ਾਰ ਮੀਟਰ ਵਾਲੇ, ਇਹ ਸੈਂਟਰਲ ਇੰਡੀਆ ਵਿੱਚ ਮਿਲਣਗੇ, ਕਿਉਂਕਿ ਉਹਦੀ ਸਪੀਡ ਵੀ ਬਹੁਤੀ ਨਹੀਂ ਚਾਹੀਦੀ ਤੇ ਪਾਵਰ ਵੀ ਨਹੀਂ ਚਾਹੀਦਾ। ਜਲਵਾਯੂ ਦਾ, ਵਾਤਾਵਰਣ ਦਾ ਇੰਨਾ ਕੁ ਫਰਕ ਪੈਂਦਾ ਵੇ ਖਾਣ ਪੀਣ ਤੇ, ਤੁਹਾਡੇ ਜੀਵਨ ਦੇ ਢੰਗ ਤੇ। ਹੁਣ ਤੁਸੀਂ ਹੈਰਾਨ ਹੋਵੋਗੇ ਵੀ ਬਸਤਰ ਪੱਖੋਂ ਵੀ ਹੁਣ ਤੇ ਕਲਕੱਤਾ ਵਗੈਰਾ ਵੀ ਥੋੜਾ ਸੰਭਲ ਗਿਆ, ਕਿਉਂਕਿ ਮਾਡਰਨ ਟ੍ਰੈਫਿਕ ਸਿਸਟਮ, ਰੋਡਸ ਵਗੈਰਾ ਬਣ ਗਈਆਂ ਨੇ। ਵਰਨਾ ਇਹ ਵੀ ਸਿਸਟਮ ਹੁੰਦਾ ਸੀ ਵੀ ਜਿਹੜਾ ਬੰਦਾ ਤੁਹਾਨੂੰ ਨੰਗੀ ਪੈਰੀ ਤੇ ਹੱਥ ਵਿੱਚ ਛਤਰੀ ਲਈ ਦਿਸੇ, ਪਤਾ ਲੱਗ ਜਾਂਦਾ ਸੀ ਵੀ ਕੈਲਕਟਾ ਨਿਵਾਸੀ। ਉਧਰ ਬੰਗਾਲ ਦੇ ਲੋਕ, ਕੋਈ ਵੀ ਫੋਟੋ ਦੇਖੋ, ਨਾਮ ਥੱਲੇ ਨਹੀਂ ਵੀ ਲਿਖਿਆ ਹੋਵੇ ਤਾਂ ਤੁਸੀਂ ਜੱਜ ਕਰ ਸਕਦੇ ਹੋ ਵੀ ਇਹ ਬੰਗਾਲ ਦੇ, ਕਿਉਂਕਿ ਉੱਥੇ ਪਾਣੀ ਕਦੋਂ ਵੀ ਕਲਕੱਤਾ ਵਾਲੇ ਪਾਸੇ, ਨਾਰਥ ਈਸਟ ਵਾਲੇ ਪਾਸੇ, ਚੇਰਾਪੂੰਜੀ ਜਿਹੜੀ ਐਸੀ ਜਗ੍ਹਾ ਹੈ ਜਿੱਥੇ ਕਦੋਂ ਬਰਸਾਤ ਹੋ ਜਾਵੇ, ਮੈਕਸਿਮਮ ਬਰਸਾਤ ਹੁੰਦੀ ਹੈ, ਤੇ ਉਧਰ ਦੇ ਜਿੰਨੇ ਬੰਗਾਲੀ, ਉਹਨਾਂ ਦੇ ਕਲਚਰ ਵਿੱਚ ਹੀ ਆ ਗਿਆ ਸੀ, ਉਹਨਾਂ ਨੇ ਘਰੋਂ ਨਿਕਲਣਾ, ਛਤਰੀ ਲੈ ਕੇ ਨਿਕਲਣਾ। ਉਹਨਾਂ ਦੀ ਜਿਹੜੀ ਧੋਤੀ ਵੀ ਬੰਨੀ ਹੁੰਦੀ ਸੀ ਨਾ, ਉਹਨੂੰ ਵੀ ਥੱਲੋਂ ਪਿੱਛੇ ਲੰਗ ਪਾ ਕੇ ਤੇ ਪਿੱਛੇ ਟੁੰਗ ਲੈਂਦੇ ਸਨ, ਕਿਉਂਕਿ ਪੈਰਾਂ ਦੇ ਕੋਲ ਬਹੁਤੀ ਨੇੜੇ ਬਸਤਰ ਨਾ ਜਾਣ, ਤਾਂ ਜੋ ਉਹਨਾਂ ਦੇ ਬਰਸਾਤ ਕਰਕੇ, ਕਿੱਚੜ ਕਰਕੇ, ਮਿੱਟੀ ਕਰਕੇ ਉਹ ਬਸਤਰ ਨਾ ਖਰਾਬ ਹੋਣ। ਉੱਥੇ ਪਹਿਰਾਵਾ ਹੀ ਹੋ ਗਿਆ। ਸੇਮ ਲੇਡੀਜ਼ ਦਾ ਪਹਿਰਾਵਾ ਮਹਾਰਾਸ਼ਟਰ ਵਾਲੇ ਪਾਸੇ ਵੀ ਇਹੀ ਹੋ ਗਿਆ। ਸੋ ਵਾਤਾਵਰਣ ਦਾ ਇੰਨਾ ਕੁ ਫਰਕ ਪੈਂਦਾ ਹੈ ਵੀ ਤੁਹਾਡੇ ਰਹਿਣ ਸਹਿਣ ਨੂੰ ਪੂਰਾ ਪ੍ਰਭਾਵਿਤ ਕਰਦਾ ਹੈ ਔਰ ਤੁਹਾਡੇ ਖਾਣ ਪੀਣ ਨੂੰ ਪੂਰਾ ਪ੍ਰਭਾਵਿਤ ਕਰਦਾ ਹੈ। ਅੱਗੇ ਚਲੀਏ, ਦੂਜਾ ਪੱਖ ਦਿੱਤਾ ਜਾਂਦਾ ਹੈ। ਪਹਿਲਾ ਪੱਖ ਦਿੱਤਾ ਗਿਆ ਹੈ ਪਦਾਰਥ ਸੱਭਿਆਚਾਰ, ਦੂਜਾ ਪੱਖ ਦਿੱਤਾ ਗਿਆ ਹੈ ਪ੍ਰਤਿਮਾਤਿਕ ਪ੍ਰਤਿਮਾਨਿਕ ਸੱਭਿਆਚਾਰ ਮਨੁੱਖੀ ਵਿਵਹਾਰ ਵਿਵਹਾਰ ਨੂੰ ਜੋ ਤੈਅ ਕਰਦਾ ਹੈ ਨਾ, ਸੁਭਾਅ ਨੂੰ ਜੋ ਤੈਅ ਕਰਦਾ ਹੈ, ਖਾਣਾ ਪੀਣਾ, ਬਸਤਰ ਵਗੈਰਾ, ਉਹ ਤਾਂ ਠੀਕ ਹੈ, ਜਿਹੜੀ ਸੋਚ ਔਰ ਜੋ ਤੁਹਾਡਾ ਵਿਵਹਾਰ ਹੈ, ਜਿਹੜਾ ਤੁਹਾਡਾ ਲੋਕਾਚਾਰ ਹੈ, ਕੀ ਕਰਨਾ ਹੈ ਤੇ ਕੀ ਨਹੀਂ ਕਰਨਾ, ਜੋ ਇਹ ਡਿਸਾਈਡ ਕਰਦਾ ਹੈ ਨਾ, ਉਹ ਤੁਹਾਡਾ ਪ੍ਰਤਿਮਾਨਿਕ ਸੱਭਿਆਚਾਰ ਦੇ ਹੈਡਿੰਗ ਹੇਠ ਆਉਂਦਾ ਹੈ। ਜਿੱਦਾਂ ਪ੍ਰਮਾਣ ਅਹ ਪ੍ਰਣਾਮ ਕਰਨ ਦਾ ਢੰਗ, ਵਿਸ਼ ਕਰਨ ਦਾ ਢੰਗ, ਦੋ ਹੱਥ ਜੋੜ ਕੇ ਕਰਨਾ ਪਬਲਿਕਲੀ, ਜਿੱਦਾਂ ਬੜੀਆਂ ਛੋਟੀਆਂ ਛੋਟੀਆਂ ਗੱਲਾਂ ਨੇ, ਪਬਲਿਕਲੀ ਉਬਾਸੀਆਂ ਨਹੀਂ ਲੈਣੀਆਂ, ਸਤਕਾਰ ਵਜੋਂ ਸਿਰ ਢੱਕਣਾ, welcome ਕਰਨ ਵਜੋਂ ਤੁਹਾਡੀ ਪੋਜੀਸ਼ਨ ਕੀ ਹੋਵੇਗੀ, ਹੱਸਣ ਵੇਲੇ ਬੜਾ ਸੰਕੋਚਿਆ ਹੋਇਆ ਕਿਵੇਂ ਤੁਸੀਂ ਹੱਸਣਾ, ਖੁੱਲ ਕੇ ਜਾਂ ਬੜੀਆਂ ਹਾ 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 ਉੱਚੀ ਕਰਕੇ ਨਹੀਂ। ਇਹ ਜਿਹੜੀਆਂ ਵਿਵਹਾਰ ਤੁਸੀਂ ਸਮਾਜਿਕ ਢੰਗ ਵਿੱਚ ਪਬਲਿਕ ਵਿੱਚ ਬੈਠ ਕੇ ਜੋ ਸਾਡਾ ਵਰਤਾਰਾ ਵੇ ਨਾ, ਜੋ ਸਾਡਾ ਵਤੀਰਾ ਵੇ, ਉਹ ਤੁਹਾਡੀ ਲੋਕਾਚਾਰ ਦੇ ਅੰਤਰਗਤ ਆਉਂਦਾ ਹੈ। ਸਦਾਚਾਰ ਦੇ ਅੰਦਰ ਫਿਰ ਉਸੇ ਵੀ ਸਬ ਹੈਡਿੰਗ ਹੈ ਇਹੀ ਪ੍ਰਤਿਮਾਨਿਕ ਵਿੱਚ, ਧੀਆਂ ਪੁੱਤਾਂ ਲਈ ਮਾਪਿਆਂ ਦੀ ਰਜ਼ਾ ਵਿੱਚ ਰਹਿਣਾ, ਬਜ਼ੁਰਗਾਂ ਦਾ ਸਤਿਕਾਰ ਕਰਨਾ, ਬਜ਼ੁਰਗਾਂ ਦੇ ਫੈਸਲੇ ਨੂੰ ਪ੍ਰਵਾਨ ਕਰਨਾ, ਇਹ ਆਦਰਸ਼ਕ ਵਿਆਪਕ ਲੋਕਾਚਾਰ ਵਿੱਚ। ਹੁਣ ਇਹਦੇ ਵਿੱਚ ਬੜੀਆਂ ਕੋਈ ਇਹੋ ਜਿਹੀਆਂ ਗੱਲਾਂ ਨਹੀਂ ਹੁੰਦੀਆਂ, ਜਿੱਦਾਂ ਕੋਈ ਵਿਅਕਤੀ ਪਚਾਕੇ ਮਾਰ ਕੇ ਖਾਂਦਾ, ਮੈਂ ਇੱਕ ਛੋਟਾ ਜਿਹਾ ਐਗਜ਼ਾਮਪਲ ਲੈ ਰਿਹਾ, ਉਹਨੂੰ ਅਸੀਂ ਕੋਈ ਦੰਡ ਨਹੀਂ ਦੇ ਸਕਦੇ। ਇਹਦੇ ਵਿੱਚ ਉਹ ਕਮੀਆਂ ਗਲਤੀਆਂ ਜੋ ਆ ਜਾਂਦੀਆਂ ਨੇ, ਜ- ਕ- ਕੰਮ ਕਰਨ ਦਾ ਢੰਗ ਔਰ ਨਾ ਕਰਨ ਦਾ ਢੰਗ, ਇਹਦੇ ਚੋਂ ਮਾਈਨਰ ਚੀਜ਼ਾਂ ਆ ਜਾਂਦੀਆਂ ਨੇ, ਜਿਹੜਾ ਬੈਠੇ ਬੈਠੇ ਜਿਹੜਾ ਖਾਣ ਪੀਣ ਦੇ ਟੇਬਲ ਤੇ, ਡਾਈਨਿੰਗ ਟੇਬਲ ਦੇ ਡਿਸਪਲਿਨਸ ਨੇ, ਵੀ ਹੁਣ ਪਚਾਕੇ ਮਾਰ ਕੇ ਜੋ ਖਾ ਰਿਹਾ ਵੇ, ਉਹਨੂੰ ਦੰਡ ਨਹੀਂ ਦਿੱਤਾ ਜਾ ਸਕਦਾ, ਟੋਕਿਆ ਜਾ ਸਕਦਾ ਹੈ ਜਾਂ ਬਾਹਰ ਵੱਖਰੇ ਕਰਕੇ ਗੱਲ ਕੀਤੀ ਜਾ ਸਕਦੀ ਹੈ। ਦੂਜਾ ਇਹਦੇ ਵਿੱਚ ਹੀ ਆ ਜਾਂਦਾ ਵੀ ਪਹਿਰਾਵਾ ਮਨ ਮਰਜ਼ੀ ਦਾ। ਇਹ ਠੀਕ ਹੈ ਵੀ ਕਸਟਮ ਦੇ ਅਨੁਸਾਰ ਹਰ ਸਟੇਟ ਦੇ ਆਪਣੇ ਆਪਣੇ ਪਹਿਰਾਵੇ ਨੇ, ਜਿੱਦਾਂ ਸਾਡਾ ਕੁੜਤਾ ਪਜਾਮਾ ਹੈ, ਪਰ ਭੈਣਾਂ ਦਾ ਸੂਟ ਹੈ, ਪਰ ਭੈਣਾਂ ਨੇ ਅਗਰ ਜੀਨਸ ਜਾਂ ਟੌਪ ਪਾਇਆ ਜਾਂ ਵੀਰਾਂ ਨੇ ਕੋਈ ਪੈਂਟ ਸ਼ਰਟ ਪਾਈ ਹੈ, ਇਹ ਬੈਨ ਨਹੀਂ ਹੈ। ਇੱਕ ਹੁੰਦਾ ਵੀ ਸਾਡਾ ਸੈਰੇਮੋਨੀਅਲ ਜਿਹੜੀ ਗੱਲ ਹੈ, ਇੱਕ ਸਾਡਾ ਆਪਣਾ ਪਹਿਰਾਵਾ ਵੇ ਜਿਹੜਾ, ਇੱਕ ਉਹ ਹੈ। ਇੱਕ ਦੂਜੀ ਚੀਜ਼ ਹੈ ਵੀ ਇਹ ਆਦਰਸ਼ਕ ਵਿਆਪਕ ਜਿਹੜਾ ਪਹਿਰਾਵਾ ਵੇ, ਮਨ ਮਰਜ਼ੀ ਨਾਲ ਪਾਇਆ ਜਾ ਸਕਦਾ ਹੈ। ਤੀਜਾ ਵਿਸ਼ਾ ਇਹਦੇ ਚ ਆਉਂਦਾ ਹੈ, ਉਹਨੂੰ ਨਾਮ ਦਿੱਤਾ ਜਾਂਦਾ ਹੈ ਟੈਬੂ। ਸੱਭਿਆਚਾਰ ਦੇ ਖੇਤਰ ਵਿੱਚ ਟੈਬੂ ਵੀ ਵਿਸ਼ੇਸ਼ ਪ੍ਰਕਾਰ ਦੀ ਮਨਾਹੀ।
ਇਹ ਉਸ ਸੱਭਿਆਚਾਰ ਵਿੱਚ ਆ ਜਾਂਦਾ ਹੈ। ਜਿੱਦਾਂ ਪਤੀ ਪਤਨੀ ਤੋਂ ਇਲਾਵਾ ਮੂਲ ਪਰਿਵਾਰ ਦੇ ਨਾਲ ਜਿਨਸੀ ਸੰਬੰਧ, ਨਵ ਜਨਮੇ ਬੱਚੇ ਨਾਲ ਕੋਈ ਸੰਸਕਾਰ ਨੇ, ਕੁਝ ਗੱਲਾਂ ਕਰਨੀਆਂ ਨੇ, ਮ੍ਰਿਤਕ ਪ੍ਰਾਣੀ ਦੇ ਨਾਲ ਕੁਝ ਸਾਡੇ ਅਲੱਗ-ਅਲੱਗ ਸਭ ਦੇ ਸਿਸਟਮਸ ਨੇ, ਜਾਂ ਜਿਉਂ ਕਹਿ ਲਈਏ ਵੀ ਸਾਡੇ ਪਰੰਪਰਾਵਾਂ ਜਾਂ ਸੰਸਕਾਰ ਇਸ ਸ਼੍ਰੇਣੀ ਵਿੱਚ ਆਉਂਦੇ ਨੇ। ਪਰ ਇਸ ਸ਼੍ਰੇਣੀ ਵਿੱਚ ਉਹ ਵੀ ਚੀਜ਼ਾਂ ਆਉਂਦੀਆਂ ਸਨ ਜਿਹੜਾ ਖੇਤਰ ਬਹੁਤ ਸਾਰਾ ਅੱਜ ਕਾਨੂੰਨ ਦੇ ਖੇਤਰ ਦਾਇਰੇ ਵਿੱਚ ਚਲਾ ਗਿਆ। ਇਹ ਜਿਹੜੇ ਸਾਡੇ ਹੁੰਦੇ ਸਨ ਨਾ, ਚੋਰੀ, ਗਲਤ ਵਿਵਹਾਰ, ਮਾੜੀ ਸੰਗਤ, ਜਾਂ ਪਹਿਲੇ ਹੁੰਦਾ ਸੀ ਵੀ ਪੰਚਾਇਤ ਬੈਠ ਕੇ ਤੇ ਬਾਈਕਾਟ ਕਰ ਦੇਣਾ ਕੋਈ ਵੱਡਾ ਜੁਰਮ ਕੀਤਾ, ਤੇ ਇਹਦੇ ਚ ਬਹੁਤ ਸਾਰੇ ਖੇਤਰ ਜਿਹੜੇ ਨੇ ਉਹ ਪ੍ਰਸ਼ਾਸਨ ਦੇ ਖੇਤਰ ਵਿੱਚ ਚਲੇ ਗਏ ਨੇ, ਸਰਕਾਰੀ ਖੇਤਰ ਵਿੱਚ ਚਲੇ ਗਏ ਨੇ। ਪਰ ਈਵਨ then ਅੱਜ ਵੀ ਬਿਰਾਦਰੀ ਪੱਖੋਂ ਕੋਈ ਵੀ ਐਸੀ ਕੀ ਕਰਨਾ ਹੈ ਤੇ ਕੀ ਨਹੀਂ ਕਰਨਾ, ਜੋ ਨਹੀਂ ਕਰਨਾ ਉਹਦੇ ਪ੍ਰਤੀ ਇਕੱਠੇ ਸਮਾਜ ਬੈਠ ਕੇ ਜੋ ਦੰਡ ਲਾਉਂਦਾ ਵੇ, ਉਸ ਨੂੰ ਟੈਬੂ ਦੇ ਸਿਰਲੇਖ ਹੇਠ ਗਿਣਿਆ ਜਾਂਦਾ ਹੈ। ਤੀਸਰਾ ਇੱਕ ਪੁਆਇੰਟ ਆ ਜਾਂਦਾ ਹੈ ਲਾਸਟ, ਬੌਧਿਕਤਾ, ਜਿਹਦੇ ਮੁੱਖ ਖੇਤਰ ਹੈ ਵੀ ਵਿਸ਼ਵਾਸ। ਧਰਮ ਪੱਖੋਂ ਕਿਹਦੇ ਤੇ ਵਿਸ਼ਵਾਸ ਹੈ, ਕਿਹਦੇ ਤੇ ਭਰੋਸਾ ਵੇ, ਸਾਹਿਤ ਕਿਹੜਾ ਤੁਹਾਡਾ, ਕਲਾ, ਕਿਉਂਕਿ ਸਾਹਿਤ ਦਾ ਦ੍ਰਿਸ਼ਟੀਕੋਣ ਕੀ ਹੈ? ਕਿਉਂਕਿ ਕਹਿੰਦੇ ਨਾ ਸਾਹਿਤ ਸਮਾਜ ਦਾ ਦਰਪਣ ਹੈ। ਜਿੱਥੇ ਜਿਹੋ ਜਿਹੀ ਵਿਅਕਤੀਆਂ ਦੀ ਸੋਚ ਹੁੰਦੀ ਹੈ, ਉਸੇ ਅਕੋਰਡਿੰਗਲੀ ਸਾਹਿਤ ਸਿਰਜਿਆ ਜਾਂਦਾ ਹੈ, ਜਾਂ ਜੋ ਉਹਨਾਂ ਦੇ ਕਾਰਨਾਮੇ ਹੁੰਦੇ ਨੇ, ਜਿਹਦਾ ਇਤਿਹਾਸ ਦੀਆਂ ਗੱਲਾਂ ਨੇ, ਤੇ ਸਾਹਿਤ ਇਹੋ ਜਿਹਾ ਹੀ ਸਿਰਜਿਆ ਜਾਂਦਾ ਹੈ। ਕਲਾ, ਧਰਮ। ਇੱਥੇ ਮੈਂ ਇੱਕ ਹੋਰ ਛੋਟੀ ਜਿਹੀ ਗੱਲ ਜਲਵਾਯੂ ਪੱਖੋਂ ਭੁੱਲ ਗਿਆ ਵਾਂ। ਜਿਸ ਜਗ੍ਹਾ ਤੇ ਬਹੁਤ ਸਾਰੇ ਭੁਚਾਲ ਆਉਂਦੇ ਨੇ ਜਾਂ ਬਰਸਾਤਾਂ ਹੁੰਦੀਆਂ ਨੇ, ਉੱਥੇ ਮਕਾਨਾਂ ਦੀ ਬਣਤਰ ਤੁਹਾਨੂੰ ਪਤਾ ਹੈ ਵੀ ਕਿਸ ਟਾਈਪ ਦੀ ਹੁੰਦੀ ਹੈ, ਪਾਣੀ ਨਾ ਰੁਕੇ। ਚਾਈਨੀਜ਼ ਵਾਲੇ ਪਾਸੇ ਦੇਖ ਲਓ, ਉਹਨਾਂ ਦੇ ਮਕਾਨਾਂ ਦੀ ਆਪਣੀ ਬਣਤਰ, ਇਹ ਨਾਰਥ ਈਸਟ ਵਾਲੇ ਪਾਸੇ ਦੇਖ ਲਓ, ਉਹਨਾਂ ਦੇ ਮਕਾਨਾਂ ਦੀ ਬਣਤਰ ਪਾਣੀ ਨਾ ਰੁਕੇ। ਜਿੱਥੇ ਬਹੁਤ ਗਰਮੀ ਪੈਂਦੀ ਏ, ਉੱਥੇ ਵੀ ਉਹਨਾਂ ਦੇ ਮਕਾਨਾਂ ਦੀ ਵੀ ਸਲੋਪ ਬਣਾ ਦਿੰਦੇ ਨੇ ਤਾਂ ਕਿ ਸੂਰਜ ਦੀ ਕਿਰਨਾਂ ਟਕਰਾ ਕੇ ਤੇ ਰਿਫਲੈਕਟ ਹੋ ਜਾਣ, ਤਾਂ ਕਿ ਉਹ ਛੱਤ ਉਨੀ ਗਰਮ ਨਾ ਹੋਵੇ। ਇਹ ਵੀ ਜਿਹੜੇ ਮਕਾਨਾਂ ਦੀ ਬਣਤਰ ਹੈ, ਇਹਦੇ ਵਿੱਚ ਵੀ ਬਹੁਤ ਸਾਰਾ ਮੌਸਮ ਔਰ ਜਲਵਾਯੂ ਦਾ ਗੱਲ ਹੁੰਦੀ ਹੈ। ਇਹ ਜਿਹੜਾ ਪੱਖ ਹੈ ਨਾ ਬੌਧਿਕਤਾ, ਇਹ ਇੱਕ ਪੱਖ ਬਹੁਤ ਹੈ ਵੀ ਭੂਤ, ਵਰਤਮਾਨ ਤੇ ਭਵਿੱਖ ਦੀ ਜਿਹੜੀ ਕਲਪਨਾ ਵੇ ਨਾ, ਜਿਹੜੀ ਗੱਲ ਤੁਹਾਡੀ ਹੋ ਰਹੀ ਚੜ੍ਹਦੀਆਂ ਕਲਾ ਦੀ ਜਾਂ ਕੌਮ ਦੇ ਵਾਰਸਾਂ ਦੀ ਗੱਲ ਹੋ ਰਹੀ ਹੈ, ਇਹ ਬੌਧਿਕਤਾ ਦੇ ਤਲ ਤੇ ਸਾਰੀ ਗੱਲ ਹੁੰਦੀ ਹੈ। ਤੇ ਇਹਦੇ ਚ ਕਿਸ ਚੀਜ਼ ਵਿੱਚ ਵਿਸ਼ਵਾਸ ਹੈ, ਸਾਹਿਤ ਕਿਹੜਾ ਹੈ, ਕਲਾ ਕਿਹੜੀ ਹੈ, ਧਰਮ, ਮਿਥਿਹਾਸ, ਫਲਸਫਾ, ਇਹ ਸਾਰੀਆਂ ਗੱਲਾਂ, ਇਹਦੇ ਵਿੱਚ ਬੋਲੀ ਵੀ ਖਾਸ ਤੌਰ ਤੇ।
ਕਿਉਂਕਿ ਭਾਰਤ ਇੱਕ, ਤੁਹਾਡੀ ਜਾਣਕਾਰੀ ਵਾਸਤੇ ਜੇ ਨਹੀਂ ਪਤਾ ਹੋਵੇ ਤਾਂ ਮੈਂ ਤੁਹਾਨੂੰ ਦੱਸ ਦਿਆਂ, ਦੂਜੇ ਦੁਨੀਆ ਦੇ ਤੇ ਦੂਰ ਦੁਰਾਡੇ ਗੱਲ ਕਰਦੇ, ਸਿਰਫ ਭਾਰਤ ਭਾਰਤ ਵਿੱਚ ਸੌ ਕਿਲੋਮੀਟਰ ਉੱਤੇ ਬੋਲੀ ਬਦਲ ਜਾਂਦੀ ਹੈ। ਕਿੰਨੇ ਕਿਲੋਮੀਟਰ ਤੇ? ਸੌ ਕਿਲੋਮੀਟਰ ਤੇ ਬੋਲੀ ਬਦਲ ਜਾਂਦੀ ਹੈ ਔਰ ਚਾਰ ਸੌ ਕਿਲੋਮੀਟਰ ਤੇ ਲਿਪੀ ਬਦਲ ਜਾਂਦੀ ਹੈ। ਤੁਹਾਡੇ ਨੋਟ ਦੇ ਉੱਪਰ ਜਿਹੜੀਆਂ ਸਰਕਾਰੀ ਤੌਰ ਤੇ ਭਾਸ਼ਾਵਾਂ ਪ੍ਰਮਾਣਿਤ ਨੇ, ਉਹ ਹੀ ਮੇਰੇ ਖਿਆਲ ਨਾਲ ਲਗਭਗ ਪੰਦਰਾਂ ਜਾਂ ਸੋਲਾਂ ਨੇ। ਆਪਣਾ ਨੋਟ ਕੱਢ ਕੇ ਦੇਖੋਗੇ, ਉਹਦੇ ਸਰਕਾਰ ਨੇ ਵੀ ਜਿਹੜੀਆਂ ਲਿਪੀ ਨੂੰ ਮਾਨਤਾ ਦਿੱਤੀ ਹੋਈ ਹੈ, ਉਹ ਵੀ ਪੰਦਰਾਂ ਸੋਲਾਂ ਨੇ। ਹੁਣ ਇਹ ਜਿਹੜੀਆਂ ਚੇਂਜਸ ਆਉਂਦੀਆਂ ਨੇ ਜਿਹੜੀਆਂ ਜਾਂ ਜਿਹੜੇ ਸਮਾਜ ਸਿਰਜੇ ਜਾਂਦੇ ਨੇ, ਮੈਂ ਥੋੜਾ ਜਿਹਾ ਐਗਜ਼ਾਮਪਲ ਇਹਦਾ ਦਵਾਂਗਾ ਕਿ ਪਿਛਲੇ ਤੋਂ ਤਜਰਬਾ ਲੈ ਕੇ ਅਗਲੇ ਜਿਹੜੇ ਨਿਯਮ ਬਣਾਏ ਜਾਂਦੇ ਨੇ ਬੌਧਿਕਤਾ ਦੇ ਲੈਵਲ ਤੇ ਜਾਂ ਸੱਭਿਆਚਾਰ ਦੇ ਲੈਵਲ ਤੇ, ਉਹਦੇ 'ਚ ਕਿੰਨਾ ਫਰਕ ਪੈਂਦਾ। ਮੈਂ ਛੋਟਾ ਜਿਹਾ ਇੱਕ ਐਗਜ਼ਾਮਪਲ ਤੁਹਾਡੇ ਨਾਲ ਸ਼ੇਅਰ ਕਰਨ ਲੱਗਾ। ਧਰਮ ਦੇ ਪੱਖੋਂ ਦੇਖਿਆ ਜਾਏ ਤੇ ਹਿੰਦੂ ਧਰਮ ਸਾਡੇ ਜਿਹੜੇ ਭਾਰਤੀ ਜਿੱਥੇ ਡਿਵੈਲਪ ਹੋਏ ਨੇ, ਬੜਾ ਪੁਰਾਤਨ ਧਰਮ ਹੈ। ਕਹਿੰਦੇ ਉਹ ਆਪਣੇ ਧਰਮ ਸਥਾਨਾਂ ਤੇ ਜਾਂਦੇ ਸਨ, ਉਹਨਾਂ ਦਾ ਸਿਸਟਮ ਸੀਗਾ ਬੁੱਤ ਪੂਜਾ ਦਾ। ਉਸ ਤੋਂ ਪਹਿਲੇ ਅਗਰ ਚੱਲੀਏ ਤੇ ਜਦੋਂ ਸਮਾਜ ਦੀ ਸਿਰਜਣਾ ਹੋਈ ਹੈ ਤੇ ਜਿਹੜਾ ਬੌਧਿਕਤਾ ਦਾ ਪੱਖ ਸੀ ਨਾ, ਇਹ ਸੀਗਾ ਵੀ ਜਿਸ ਚੀਜ਼ ਤੋਂ ਡਰ ਲੱਗਦਾ ਸੀ ਔਰ ਜਿਸ ਚੀਜ਼ ਨਾਲ ਆਨੰਦ ਮਿਲਦਾ ਸੀ, ਉਹਦੀ ਪੂਜਾ ਸ਼ੁਰੂ ਹੋ ਗਈ। ਸੂਰਜ ਤੋਂ ਡਰ ਲੱਗਦਾ ਸੀ ਸਾਡੇ ਇੱਥੇ ਦੇ, ਉਹਦੀ ਪੂਜਾ ਹੋ ਗਈ। ਸੱਪ ਨਾਗ ਦੇਵ ਨਾਗ ਦੇਵਤਾ ਕਹਿਣ ਲੱਗ ਪਏ। ਸਮੁੰਦਰ ਦੇ ਪਾਣੀ ਤੋਂ ਡਰ ਲੱਗਾ, ਚੰਦਰਮਾ ਠੰਡਕ ਦਿੰਦਾ ਸੀ, ਉਹਦੀ ਪੂਜਾ ਸ਼ੁਰੂ ਹੋ ਗਈ। ਜਿਸ ਚੀਜ਼ ਤੋਂ ਡਰ ਲੱਗਦਾ ਸੀ ਤੇ ਜਿਸ ਚੀਜ਼ ਨਾਲ ਆਨੰਦ ਆਉਂਦਾ ਸੀ, ਉਹਨਾਂ ਦੋਨਾਂ ਨੂੰ ਪ੍ਰਣਾਮ ਕਰਨ ਲੱਗ ਪਏ, ਸ਼ਕਤੀ ਨੂੰ ਪ੍ਰਣਾਮ ਕਰਨ ਲੱਗ ਪਏ। ਸਮਾਂ ਵਿਕਸਿਤ ਹੋਇਆ, ਉਹਨਾਂ ਨੇ ਭਾਰਤ ਵਰਸ਼ ਕੀ, ਮੈਂ ਦੱਸ ਰਿਹਾ ਵੀ ਸਭਿਅਤਾ ਕਿਵੇਂ ਸੱਭਿਆਚਾਰ ਬਦਲਦਾ ਨਾਲ ਨਾਲ ਸਮੇਂ ਦੇ ਮੁਤਾਬਕ। ਕਹਿੰਦੇ ਵੀ ਧੀਰੇ ਧੀਰੇ ਕੀ ਹੋਇਆ, ਉਹਨਾਂ ਨੇ ਹਰ ਇੱਕ ਐਕਟੀਵਿਟੀ ਨੂੰ ਕਵਾਂਗਾ, ਹਰ ਇੱਕ ਕਰਮ ਦੇ ਨਾਮ ਤੇ ਕਾਲਪਨਿਕ ਮੂਰਤੀ ਬਣਾਉਣ ਲੱਗ ਪਏ। ਅੱਜ ਵੀ ਦੇਖ ਲਓ, ਕਈ ਵਾਰ ਨਵੀਆਂ ਨਵੀਆਂ ਦੇਵੀਆਂ ਦੇ ਰੂਪ ਪ੍ਰਗਟ ਹੋ ਜਾਂਦੇ ਨੇ, ਨਵੇਂ ਨਵੇਂ ਨਾਮ ਆ ਜਾਂਦੇ ਨੇ, ਪਹਿਲੇ ਕਦੀ ਸੁਣੇ ਨਹੀਂ ਸੀ। ਜਾਪ ਸਾਹਿਬ ਵੀ ਜਿਹਨੂੰ ਤੁਸੀਂ ਕਹਿੰਦੇ ਹੋ ਵੀ ਕਰਮ ਨਾਮ ਵਰਨਤ ਸੁਮਤ, ਇੱਕ ਇੱਕ ਕਰਮ ਨੂੰ ਐਕਟੀਵਿਟੀ ਦੇ ਕੇ ਇੱਕ ਇੱਕ ਕਰਮ ਦੇ ਹਿਸਾਬ ਨਾਲ ਕਾਲਪਨਿਕ ਮੂਰਤੀਆਂ ਦੀ ਕਲਪਨਾ ਕਰਕੇ ਤੇ ਉਹ ਸਿਰਜ ਲਿਆ ਗਿਆ। ਉਸ ਵੇਲੇ ਪੂਜਾ ਦਾ ਢੰਗ ਕੀ ਸੀ? ਆਪਣੇ ਇਸ਼ਟ ਦੇ ਸਾਹਮਣੇ ਗਏ, ਅੱਖਾਂ ਬੰਦ ਕੀਤੀਆਂ, ਆਰਤੀ ਕੀਤੀ, ਪੂਜਾ ਕੀਤੀ, ਵਾਪਸ ਆ ਗਏ। ਸਿਰਫ ਅੱਖਾਂ ਰਾਹੀਂ ਦਰਸ਼ਨ ਦਾ ਸਿਸਟਮ ਜਿਹੜਾ ਸੀ ਓਨਾ ਹੀ ਸੀਗਾ। ਧੀਰੇ ਧੀਰੇ ਸਮਾਂ ਪੈ ਕੇ ਜਦੋਂ ਦੇਖਿਆ ਵੀ ਇਹਦੇ 'ਚ ਕੁਝ ਕਮੀਆਂ ਆ ਗਈਆਂ, ਹੋਰ ਦੂਜੇ ਧਰਮ ਵਿਕਸਿਤ ਹੁੰਦੇ ਗਏ ਤੇ ਵੱਡਾ ਧਰਮ ਜਿਹੜਾ ਮੁਸਲਿਮ ਧਰਮ ਆਇਆ, ਜਿਹੜਾ ਜਿਹਦਾ ਭਾਰਤ ਵਿੱਚ ਵੀ ਬਹੁਤ ਸਾਰਾ ਸਮਾਂ ਉਹਨਾਂ ਨੇ ਰਾਜ ਕੀਤਾ, ਉਹਨਾਂ ਦੇ ਜਿਹੜੇ ਪੁਰਸ਼ ਸਨ, ਜਿਨ੍ਹਾਂ ਦੇ ਆਗੂ ਸਨ, ਧਰਮ ਆਗੂ, ਉਹਨਾਂ ਨੇ ਬੋਲਿਆ ਵੀ ਇਹ ਗੱਲ ਕਿੱਦਾਂ ਬਣੇਗੀ ਜੇ ਅੱਖਾਂ ਨਾਲ ਹੀ ਦਰਸ਼ਨ ਕਰਨ ਦਾ ਸਿਸਟਮ ਹੈ।
ਇਕਾਗਰਤਾ ਕਿਵੇਂ ਬਣੇਗੀ, ਗੱਲ ਕਿਵੇਂ ਬਣੇਗੀ? ਉਹਨਾਂ ਨੇ ਕਿਹਾ ਵੀ ਨਹੀਂ, ਸਾਡਾ ਜਿਹੜਾ ਮੁਸਲਿਮ ਧਰਮ ਦੇ ਅਨੁਸਾਰ ਅਸੀਂ ਪੂਜਾ ਕਰਨ ਜਾਵਾਂਗੇ ਨਾ, ਅਸੀਂ ਪੜ੍ਹਨ ਜਾਵਾਂਗੇ, ਨਮਾਜ਼ ਪੜ੍ਹਨ। ਸਿਰਫ ਅੱਖਾਂ ਨਾਲ ਹੀ ਦੇਖਣ ਦਾ ਸਿਸਟਮ ਨਹੀਂ, ਕਿਉਂਕਿ ਉਹ ਉਹਦਾ ਰੂਪ ਨਹੀਂ। ਉਹਨਾਂ ਨੇ ਬੈਨ ਕਰ ਦਿੱਤਾ ਵੀ ਉਹਦੀ ਮੂਰਤੀ ਵੀ ਨਹੀਂ ਬਣ ਸਕਦੀ। ਉਹਨਾਂ ਨੇ ਕਿਹਾ ਵੀ ਅਸੀਂ ਆਪਣੇ ਧਰਮ ਸਥਾਨ ਤੇ ਜਾਵਾਂਗੇ ਪੜ੍ਹਨ। ਚਲੋ, ਪੜ੍ਹਨਾ ਵੀ ਠੀਕ ਸੀ। ਸਮੇਂ ਦੇ ਮੁਤਾਬਕ ਕੀ ਹੋਇਆ, ਜੋ ਮੈਂ ਸੰਖੇਪ ਵਿੱਚ ਤੁਹਾਡੇ ਨਾਲ ਜੋ ਸਮੇਂ ਦੇ ਮੁਤਾਬਕ ਕੀ ਹੋਇਆ ਵੀ ਮਹਿਸੂਸ ਕੀਤਾ ਗਿਆ ਵੀ ਜਦ ਤੱਕ ਤੁਸੀਂ ਆਪ ਆਪਣਾ ਪ੍ਰੈਕਟੀਕਲ ਦੇਖ ਲਓ, ਜਦ ਤੱਕ ਤੁਹਾਨੂੰ ਕੋਈ ਬਾਣੀ ਯਾਦ ਨਹੀਂ ਹੁੰਦੀ ਨਾ, ਤਦ ਤੱਕ ਤੇ ਬੜੀ ਆਰਾਮ ਨਾਲ, ਧਿਆਨ ਨਾਲ ਪੜ੍ਹਦੇ ਆ। ਉਹ ਜਦ ਯਾਦ ਹੋ ਜਾਂਦੀ ਹੈ ਨਾ, ਅਸੀਂ ਆਪ ਦੇਖ ਲਈਏ ਵੀ ਕਦ ਚੌਪਈ ਸਾਹਿਬ ਸ਼ੁਰੂ ਕਰਨੇ ਆ, ਪਤਾ ਨਹੀਂ ਲੱਗਦਾ ਕਦੋਂ ਖੜਗ ਕੇਤ ਮੈਂ ਸਰਣ ਤਿਹਾਰੀ ਪੜ੍ਹਦੇ ਆ ਤੇ ਪਤਾ ਲੱਗਦਾ ਉਹ ਖਤਮ ਵੀ ਹੋ ਗਈ, ਪਤਾ ਨਹੀਂ ਕਦੋਂ ਖਤਮ ਹੋ ਗਈ ਚੌਪਈ। ਜਦੋਂ ਚੀਜ਼ ਯਾਦ ਹੋ ਜਾਂਦੀ ਹੈ ਨਾ, ਫਿਰ ਇਕਾਗਰਤਾ ਦਾ ਵਿਰਲੇ ਨੇ ਜਿਹੜੇ ਗੱਲਾਂ ਕਰਦੇ ਨੇ ਪ੍ਰਮਾਤਮਾ ਨਾਲ। ਗੁਰੂ ਸਾਹਿਬ ਨੇ ਕੀ ਕੀਤਾ ਵੀ ਜਿਹੜੀ ਧਰਮਸਾਲ ਬਣਾਈ ਨਾ, ਮੈਨੂੰ ਲੱਗਦਾ ਵੀ ਉਹਨਾਂ ਨੇ ਕਿਹਾ ਵੀ ਤੂੰ ਆਪਣੀ ਧਰਮਸਥਾਲ ਤੇ ਜਾਏਗਾ ਸੁਣਨ, ਪੜ੍ਹੇਗਾ ਇੱਕ ਵਿਅਕਤੀ, ਤੂੰ ਸੁਣੇਗਾ, ਕੀਰਤਨ ਵੀ ਸੁਣਨ, ਕਥਾ ਵੀ ਸੁਣਨ, ਅਰਦਾਸ ਵੀ ਸੁਣਨ, ਹੁਕਮਨਾਮਾ ਵੀ ਸੁਣਨ। ਕਿਉਂਕਿ ਮੰਨਿਆ ਜਾਂਦਾ ਹੈ ਵੀ ਜੇ ਸੁਣਨ ਵੇਲੇ ਇਕਾਗਰਤਾ, ਕਿਉਂਕਿ ਤੁਸੀਂ ਕਿਸੇ ਨਾਲ ਗੱਲ ਕਰ ਰਹੇ ਹੋ ਨਾ, ਜਰਾ ਜਿਹਾ ਧਿਆਨ ਪਾਸੇ ਜਾਵੇ, ਤੁਸੀਂ ਇੱਕਦਮ ਕਹਿੰਦੇ ਹੋ ਵੀ ਵੀਰ ਜੀ, ਤੁਸੀਂ ਹੁਣੇ ਕੀ ਕਿਹਾ ਸੀ, ਜਰਾ ਮੇਰਾ ਧਿਆਨ ਦੂਜੇ ਪਾਸੇ ਚਲਾ ਗਿਆ ਸੀ, ਪਲੀਜ਼ ਦੱਸੋ ਹੁਣੇ ਕੀ ਕਿਹਾ ਸੀ। ਬਾਣੀ ਵਿੱਚ ਵੀ ਪੜ੍ਹਦੇ ਹੋ ਵੀ ਕਹਿਣ ਵਾਲੇ ਨੂੰ ਪਵਿੱਤਰ ਕਿਹਾ ਤੇ ਸੁਣਨ ਵਾਲੇ ਨੂੰ ਪੁਨੀਤ ਕਿਹਾ। ਤੁਸੀਂ ਸੋਚ ਰਹੇ ਹੋਗੇ ਪਵਿੱਤਰ ਤੇ ਪੁਨੀਤ ਵਿੱਚ ਕੀ ਫਰਕ ਹੈ? ਤੁਸੀਂ ਪੜ੍ਹਦੇ ਹੋ ਪਵਿੱਤਰ, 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 ਕੀ ਬੋਲਦੇ ਹੋ ਬਾਣੀ ਪਾਠ ਵਿੱਚ ਬੋਲਦੇ ਹੋ ਪਵਿੱਤਰ, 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 ਪੁਨੀਤ। ਮਸਕੀਨ ਜੀ ਬਹੁਤ ਸੋਹਣਾ ਇਹਦਾ ਐਗਜ਼ਾਮਪਲ ਦਿੰਦੇ ਸੀ, ਬੜੇ ਸੰਖੇਪ ਅੱਖਰਾਂ ਵਿੱਚ ਐਗਜ਼ਾਮਪਲ ਦਿੰਦੇ ਸੀ। ਕਹਿੰਦੇ ਵੀ ਪਵਿੱਤਰ ਔਰ ਪੁਨੀਤ ਵਿੱਚ ਤਿੰਨ ਗੁਣਾ ਫਰਕ ਹੈ। ਪਵਿੱਤਰ, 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 ਪੁਨੀਤ। ਪਵਿੱਤਰ ਦਾ ਮਤਲਬ ਹੈ ਜਿਹੜਾ ਕਦੇ ਵੀ ਅਪਵਿੱਤਰ ਹੋ ਸਕਦਾ ਹੈ, ਤੇ ਪੁਨੀਤ ਦਾ ਮਤਲਬ ਹੈ ਕਿ ਉਹ ਇਹ ਲੈਵਲ ਅਚੀਵ ਕਰ ਚੁੱਕਿਆ, ਹੁਣ ਕਦੀ ਅਪਵਿੱਤਰ ਨਹੀਂ ਹੋਏਗਾ। ਤੇ ਬਾਣੀ ਵੀ ਸੁਣਨ ਵਾਲੇ ਨੂੰ ਪੁਨੀਤ ਦਾ ਦਰਜਾ ਦਿੱਤਾ ਤੇ ਸਾਡੇ ਵੀ ਸਿਸਟਮ ਦਿੱਤਾ ਵੀ ਤੁਸੀਂ ਸਭ ਕੁਝ ਸੁਣਨ ਜਾਓਗੇ, ਸਾਰੇ ਬੋਲ ਕੇ ਅਰਦਾਸ ਕਰ ਰਹੇ ਹੋਈਏ, ਇੱਕ ਅਰਦਾਸ ਕਰਦੇ ਨੇ ਉੱਚੀ ਸਾਰੀ, ਸਾਰੇ ਸੁਣ ਰਹੇ ਹੁੰਦੇ ਆ। ਇੱਕ ਸੁਣਨ ਦਾ ਸਿਸਟਮ ਇਹ ਚੇਂਜ ਹੋਇਆ ਉਸ ਨਿਰਾਕਾਰ ਬ੍ਰਹਮ ਦੇ ਸਮੇਂ ਦੇ ਮੁਤਾਬਕ ਪਹਿਰਾਵੇ ਪੱਖੋਂ ਦੁਨੀਆ ਬਹੁਤ ਛੋਟੀ ਹੋ ਗਈ। ਇੱਥੇ ਬੈਠੇ ਦੂਜੇ ਨਾਲ ਗੱਲ ਕਰ ਰਹੇ ਨੇ, ਕੋਈ ਸਮਾਨ ਚਾਹੀਦਾ ਇੱਥੋਂ ਦੀ ਉੱਥੇ ਆ ਜਾਂਦੇ ਆ, ਤੇ ਬਹੁਤ ਸਾਰਾ ਸਾਡਾ ਕਲਚਰ ਵੀ ਇੱਕ ਦੂਜੇ ਨਾਲ ਨੇੜਤਾ ਹੋ ਗਈ ਤੇ ਮਿਕਸ ਜਿਹਾ ਹੋ ਗਿਆ। ਪਹਿਰਾਵੇ ਪੱਖੋਂ ਦੇਖ ਲਈਏ, ਖਾਣ ਪੱਖੋਂ ਦੇਖ ਲਈਏ, ਸਾਡਾ ਤਾਂ ਯੂਥ ਜਿਹੜਾ ਵੇ ਉਹ ਚਾਈਨੀਜ਼ ਖਾਣਾ ਜ਼ਿਆਦਾ ਪਸੰਦ ਕਰ ਰਿਹਾ ਆਪਣੇ ਖਾਣੇ ਨਾਲੋਂ।
ਇਹ ਵੱਖਰੀ ਗੱਲ ਹੈ ਕਿ ਭਾਵੇਂ ਦੁਨੀਆ ਦੇ ਹਰ ਪਾਸੇ ਕੋਈ ਵੀ ਵਿਅਕਤੀ ਬਾਹਰ ਜਾਂਦਾ ਹੈ, ਇਹ ਸਾਡੇ ਕਲਚਰ ਦੀ ਵਡਿਆਈ ਹੈ, ਇਹ ਉਹਦੀ ਗ੍ਰੇਟਨੈਸ ਹੈ, ਉਹਦੀ ਲੋਕਾਂ ਨੇ ਲਾਈਕ ਕੀਤਾ ਵੇ ਵੀ ਕੋਈ ਵੀ ਵਿਅਕਤੀ ਕਿਧਰੇ ਜਾਵੇ ਨਾ, ਕਿਉਂਕਿ ਮੈਂ ਤੇ ਪੂਰਾ ਹਿੰਦੁਸਤਾਨ ਘੁੰਮਿਆ ਵਾਂ, ਢਾਬਾ ਲੱਭਦਾ ਹੈ, ਕਿਉਂਕਿ ਸਾਡੇ ਖਾਣੇ ਨੇ ਦੁਨੀਆ ਭਰ ਦੇ ਲੋਕਾਂ ਨੂੰ ਆਕਰਸ਼ਿਤ ਕੀਤਾ, ਜਿਹੜਾ ਸਾਡਾ ਸੱਭਿਆਚਾਰ ਹੈ। ਭਾਵੇਂ ਮੈਂ ਬਰੀਫ ਜਿਹੀ ਗੱਲ ਕਰਾਂ, ਉਸ ਤੋਂ ਪਹਿਲੇ ਮੈਂ ਗੱਲ ਕਰਾਂ ਵੀ ਪਹਿਲੇ ਗੱਲ ਕਰ ਲਈਏ ਵੀ ਖੇਤਰ ਦੇ ਆਧਾਰ ਤੇ, ਬੋਲੀ ਦੇ ਆਧਾਰ ਤੇ, ਜਲਵਾਯੂ ਦੇ ਆਧਾਰ ਤੇ ਇੱਕ ਸੱਭਿਆਚਾਰ ਦਾ ਹੋਰ ਇੱਕ ਅੰਗ ਹੈ ਵੀ ਤੁਹਾਡਾ ਲੈਂਡ ਕਿਹੋ ਜਿਹਾ। ਜੇ ਫਰਟੀਲਾਈਜ਼ਰ ਹੈ, ਖੇਤੀ ਮੁੱਖ ਕਿੱਤਾ ਹੋਏਗਾ। ਬਹੁਤ ਸਾਰੇ ਐਸੇ ਥਾਵਾਂ ਨੇ ਮੱਧ ਪ੍ਰਦੇਸ਼ ਵਰਗੇ ਵਿੱਚ ਜਿੱਥੇ ਬੰਜਰ ਜ਼ਮੀਨ ਹੈ, ਪਠਾਰੀ ਜ਼ਮੀਨ ਹੈ, ਉੱਥੇ ਬੰਦਿਆਂ ਦਾ ਖੇਤੀ ਵਾਲਾ ਕਿੱਤਾ ਹੀ ਕੋਈ ਨਹੀਂ। ਇੱਕ ਹੋਰ ਜਗ੍ਹਾ ਮੈਂ ਤੁਹਾਨੂੰ ਦੱਸਾਂ, ਨਾਰਥ ਈਸਟ ਦੀ ਜਿਹੜੀ ਜਗ੍ਹਾ ਨੇ, ਨਾਰਥ ਈਸਟ ਦੇ ਪਹਾੜੀ ਸਟੈਪ ਵਿੱਚ ਖੇਤੀ ਹੁੰਦੀ ਹੈ। ਮਰਦਾਂ ਨੂੰ ਕੋਈ ਬਹੁਤੀ, ਤੁਸੀਂ ਉੱਧਰ ਜਾ ਕੇ ਅਗਰ ਪਤਾ ਕਰੋ ਤੇ ਬਹੁਤ ਸਾਰੀ ਥਾਵਾਂ ਤੁਹਾਨੂੰ ਪਤਾ ਲੱਗੇਗਾ ਵੀ ਸਾਰੀ ਮਿਹਨਤ ਲੇਡੀਜ਼ ਕਰਦੀਆਂ ਨੇ, ਕਿਉਂਕਿ ਬਰੀਕ ਕੰਮ ਹੈ। ਚਾਹ ਦੀ ਪੱਤੀ ਦੇ ਪੱਤੇ ਤੋੜ ਲੈਣੇ, ਉਹਨੂੰ ਸੁਕਾਉਣਾ, ਉਹਨੂੰ ਕੰਮ ਕਰਨਾ, ਮਿਹਨਤ ਵਾਲਾ ਕੰਮ ਹੀ ਕੋਈ ਨਹੀਂ। ਤੇ ਉੱਥੇ ਪਤਾ ਲੱਗਾ ਵੀ ਉੱਥੇ ਜਿੰਨਾ ਜੈਂਟਸ ਹੈ, ਬਸ ਉਹ ਘਰ ਘਰ ਦਾ ਕੰਮ ਕਰਦਾ ਜਾਂ ਨਸ਼ੇ ਕਰਦਾ ਜਾਂ ਪਰਿਵਾਰ ਦੇ ਬੱਚੇ ਸੰਭਾਲਦਾ। ਬਾਕੀ ਜਿੰਨਾ ਖੇਤਾਂ ਵਿੱਚ ਚਾਹ ਦੀ ਖੇਤੀ ਵਿੱਚ ਜਿਹੜੇ ਕੰਮ ਕਰਦੇ ਨੇ, ਉਹ ਫੀਮੇਲ ਕਰ ਰਹੀਆਂ ਨੇ। ਇਹ ਜਿਹੜੀ ਮੈਂ ਕਹਿੰਦਾ ਨਾ ਕਿ ਤੁਹਾਡਾ ਲੈਂਡ ਕਿਹੋ ਜਿਹਾ, ਲੈਂਡ ਵਿੱਚ ਇੱਕ ਗੱਲ ਹੋਰ ਆਉਂਦੀ ਹੈ ਜਿਹਦਾ ਮਾਣ ਸਾਨੂੰ ਮਿਲਿਆ, ਸਾਡਾ ਗੁਆਂਢੀ ਕਿਹੋ ਜਿਹਾ, ਸਾਡਾ ਬਾਰਡਰ ਕਿਹੋ ਜਿਹਾ। ਕਿਉਂਕਿ ਸਭ ਤੋਂ ਵੱਧ ਅਸੀਂ ਪੰਜਾਬ ਦੇ ਝੱਲੇ ਹਾਂ, ਜਿਤਨੇ ਵੀ ਹਮਲੇ ਹੋਏ ਨੇ ਇੱਧਰ ਨਾਰਥ ਵੱਲੋਂ ਹੋਏ ਨੇ, ਤੇ ਸਾਨੂੰ ਹਰ ਥੋੜੇ ਸਮੇਂ ਬਾਅਦ ਇਹ ਜੰਗ ਫੇਸ ਕਰਨੇ ਪਏ ਨੇ। ਤੇ ਜੰਗੀ ਸੁਭਾਅ, ਇਹ ਵੀਰਤਾ, ਇਹ ਸਾਡੇ ਸੱਭਿਆਚਾਰ ਦੇ ਇੱਕ ਅੰਗ ਬਣ ਗਿਆ। ਉਸੇ ਸਮੇਂ ਦੀ ਲੋੜ ਨੂੰ ਮਹਿਸੂਸ ਕਰਦੇ ਗੁਰੂ ਸਾਹਿਬ ਨੇ ਵੀ ਜੋ ਕੀਤਾ ਨਾ, ਉਹਨਾਂ ਨੇ ਸੰਤ ਸਿਪਾਹੀ ਦੀ ਕਲਪਨਾ ਕੀਤੀ, ਉਹ ਸੰਤ ਸਿਪਾਹੀ ਦੀ ਗੱਲ ਕੀਤੀ। ਤੁਹਾਡਾ ਗੁਆਂਢੀ ਮੁਲਕ ਕਿਹੋ ਜਿਹਾ ਹੈ, ਉਸ ਗੁਆਂਢੀ ਮੁਲਕ ਨਾਲ ਤੁਹਾਡੇ ਰਿਲੇਸ਼ਨਸ ਕਿਹੋ ਜਿਹੇ ਨੇ, ਇਹ ਵੀ ਤੁਹਾਡੇ ਸੱਭਿਆਚਾਰ ਦਾ ਇੱਕ ਅੰਗ ਬਣ ਜਾਂਦਾ ਹੈ। ਕਿਉਂਕਿ ਹਰ ਵੇਲੇ ਤੁਸੀਂ, ਜਿੱਦਾਂ ਮੈਂ ਕਹਿੰਦਾ, ਜਿੱਥੇ ਹਰ ਵੇਲੇ ਸੁਨਾਮੀ ਆਉਂਦੀ ਹੈ, ਉਹਨਾਂ ਨੇ ਆਪਣੇ ਮਕਾਨ ਇਹੋ ਜਿਹੇ ਬਣਾਏ ਨੇ, ਪੱਕੇ ਨਹੀਂ ਬਣਾਏ ਕਿ ਬਹੁਤਾ ਨੁਕਸਾਨ ਨਾ ਹੋਵੇ, ਪਰ ਰਹਿ ਉੱਥੇ ਰਹੇ ਨੇ। ਜਿੱਥੇ ਬਹੁਤ ਭੂਚਾਲ ਆਉਂਦੇ ਨੇ, ਉਹਨਾਂ ਨੇ ਵੀ ਆਪਣੇ ਮਕਾਨਾਂ ਦਾ ਰਹਿਣ ਦਾ ਢੰਗ ਇਹੋ ਜਿਹਾ ਬਣਾਇਆ ਹੈ। ਤੇ ਜਿੱਥੇ ਗੁਆਂਢੀ ਤੁਹਾਡਾ ਦੁਸ਼ਮਣ ਹੋਵੇ, ਹਰ ਵੇਲੇ ਉਹ ਕੋਈ ਨਾ ਕੋਈ ਪੰਗੇ ਹੀ ਲੈਂਦਾ ਰਹੇ, ਤੇ ਉੱਥੇ ਵੀ ਫਿਰ ਤੁਹਾਡੇ ਜੀਵਨ ਦਾ ਢੰਗ ਜਿਹੜਾ ਵੀ ਉਹ ਬਦਲ ਜਾਂਦਾ।
ਆਓ ਗੱਲ ਕਰੀਏ ਵੀ ਇਹ ਤੇ ਹੋਈ ਸੱਭਿਆਚਾਰ ਨੂੰ ਕਿਹੜੀਆਂ-ਕਿਹੜੀਆਂ ਗੱਲਾਂ ਪ੍ਰਭਾਵਿਤ ਕਰਦੀਆਂ ਨੇ। ਇਹਨਾਂ ਇਹਨਾਂ ਗੱਲਾਂ ਦੇ ਪ੍ਰਭਾਵ ਹੇਠ ਜਿਹੜਾ ਸਾਡਾ ਸੱਭਿਆਚਾਰ ਹੈ, ਗੁਰੂ ਪਾਤਸ਼ਾਹ ਦੀ ਤੇ ਪੰਜਾਬ ਦਾ ਕਲਚਰ, ਮੈਂ ਤੇ ਕਹਾਂਗਾ ਉਹਦੇ ਥੋੜਾ ਜਿਹਾ ਹੋਰ ਉੱਪਰ ਕਰੀਏ ਸਿੱਖ ਦਾ ਕਲਚਰ।